ਸਤਿ ਸ਼੍ਰੀ ਅਕਾਲ ਜੀ, welcome to my channel Dynamic Passion Fire ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤਾਂ ਆਜੋ ਆਪਾਂ ਅੱਜ ਇੱਕ ਬਹੁਤ ਹੀ ਵਧੀਆ ਹੈਲਦੀ ਸਨੈਕਸ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਮੈਂ, ਤਾਂ ਜਿਹਦੇ ਨਾਲ ਸਾਡਾ ਸਾਰਿਆਂ ਨਾਲੋਂ ਨੰਬਰ ਇੱਕ ਜਿਹੜਾ ਅਸੀਂ ਅੱਜ ਕੱਲ੍ਹ ਬਹੁਤ ਵਰੀਡ ਰਹਿੰਦੇ ਹਾਂ ਆਪਣੇ weight ਦੇ ਨੂੰ ਲੈ ਕੇ, ਤਾਂ ਸਾਡਾ weight ਵੀ ਜਿਹੜਾ ਮੇਨਟੇਨ ਰਵੇ ਔਰ ਸਾਡੀ ਜਿਹੜੀ ਬਾਡੀ ਵੀ ਹੈਗੀ ਆ ਉਹ ਕਿਸ ਤਰ੍ਹਾਂ ਹੈਲਦੀ ਰਹਿ ਸਕਦੀ ਆ, ਤੇ ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਅੱਜ ਆਪਾਂ ਗੱਲ ਕਰਨ ਲੱਗੇ ਹਾਂ, ਵੈਸੇ ਤਾਂ ਸਾਰਿਆਂ ਨੂੰ ਪਤਾ ਕਿ ਜਦੋਂ ਵੀ ਆਪਾਂ ਘਰੇ ਕੋਈ ਪਿੰਨੀਆਂ ਬਣਾਉਂਦੇ ਆ, ਖੋਏ ਦੀਆਂ ਬਣਾਈਏ, ਛੋਲਿਆਂ ਦੀਆਂ ਬਣਾਈਏ, ਆਟੇ ਦੀਆਂ, ਕਣਕ ਦੇ ਦੀਆਂ ਬਣਾਈਏ, ਚੌਲਾਂ ਦੀਆਂ ਬਣਾਈਏ, ਤਾਂ ਵਿੱਚ ਆਪਾਂ ਇਹ ਡਰਾਈ ਫਰੂਟ ਜਿਹੜਾ ਹੈਗਾ ਉਹ ਜ਼ਰੂਰ ਪਾਉਂਦੇ ਆ, ਠੀਕ ਆ। ਤਾਂ ਇਹ ਜਿਹੜਾ ਡਰਾਈ ਫਰੂਟ ਕਿਹੜਾ ਬਹੁਤ ਐਡਾ ਕਾਮਨ ਹੈਗਾ ਤੇ ਜਿਹੜਾ ਕਿ ਈਜ਼ੀਲੀ ਇਹਨੂੰ ਆਪਾਂ ਆਪਣੇ ਘਰ ਰੱਖਦੇ ਵੀ ਆ, ਕਈ ਸਬਜ਼ੀਆਂ ਦੇ ਵਿੱਚ, ਸੂਪ ਵਾਲੀਆਂ ਦੇ ਵਿੱਚ ਵੀ ਪੈਂਦਾ। ਤਾਂ ਆਪਾਂ ਇਹਨੂੰ ਅਗਰ ਸਾਨੂੰ ਹੋਰ ਤਰੀਕਾ ਇੱਕ ਆ ਜਾਂਦਾ ਵੀ ਇਹਨੂੰ ਅਸੀਂ ਖਾਣਾ ਕਿੱਦਾਂ, ਤਾਂ ਸਾਡੀ ਜਿਹੜੀ ਹੈਲਥ ਦੀ ਹੋਰ ਫਾਇਦਾ ਹੋ ਸਕਦਾ, ਠੀਕ ਹੈ ਜੀ। ਤਾਂ ਆਜੋ ਆਪਾਂ ਗੱਲ ਕਰੀਏ, ਆਪਾਂ ਕਿਸ ਸਨੈਕਸ ਦੀ ਗੱਲ ਕਰ ਰਹੇ ਹਾਂ ਤੇ ਇਹਨੂੰ ਖਾਣਾ ਕਿਵੇਂ ਆ ਤੇ ਸਾਨੂੰ ਉਹਦੇ ਕੀ ਕੀ ਫਾਇਦੇ ਹੋ ਸਕਦੇ ਆ ਤੇ ਸਾਨੂੰ ਮਾਰਕੀਟ ਦੇ ਵਿੱਚੋਂ ਉਹਨੂੰ ਖਰੀਦਣਾ ਕਿਵੇਂ ਆ। ਤਾਂ ਉਸ ਤੋਂ ਪਹਿਲਾਂ request, subscribe and like, share ਤੇ ਕਮੈਂਟ ਜ਼ਰੂਰ ਕਰਿਆ ਕਰੋ। Thank you. ਆਓ ਫਿਰ ਸਟਾਰਟ ਕਰੀਏ, ਆਪਾਂ ਉਸ ਡਰਾਈ ਫਰੂਟ ਦੇ ਬਾਰੇ ਜਾਣਦੇ ਹਾਂ। ਇਸ ਡਰਾਈ ਫਰੂਟ ਦਾ ਨਾਂ ਹੈਗਾ ਜੀ ਮਖਾਣੇ। ਆਮ ਤੌਰ ਤੇ ਆਪਾਂ ਕੋਈ ਵੀ ਘਰੇ ਚੀਜ਼ ਬਣਾਉਂਦੇ ਆ, ਪਿੰਨੀਆਂ ਹੋਵੇ, ਜਿਵੇਂ ਮੈਂ ਪਹਿਲਾਂ ਦੱਸਿਆ ਹੈਗਾ, ਤਾਂ ਇਹ ਚੀਜ਼ ਦਾ ਉਹਦਾ ਇੱਕ ਮੇਨ ਪਾਰਟ ਹੈਗਾ ਇਹ, ਠੀਕ ਹੈ ਜੀ। ਤਾਂ ਹੁਣ ਇਹਨੂੰ ਆਪਾਂ ਪਹਿਲਾਂ ਸਾਰਿਆਂ ਨੂੰ ਗੱਲ ਕਰਾਂਗੇ ਕਿ ਇਹਨੂੰ ਆਪਾਂ ਮਾਰਕੀਟ ਦੇ ਵਿੱਚ ਜਦੋਂ ਖਰੀਦਣ ਜਾਣਾ ਹੈਗਾ ਤਾਂ ਕਿਸ ਤਰ੍ਹਾਂ ਦੀ ਆਪਾਂ ਨੂੰ ਪਹਿਚਾਣ ਹੋਣੀ ਚਾਹੀਦੀ ਆ। ਜਦੋਂ ਅਸੀਂ ਮਾਰਕੀਟ ਦੇ ਵਿੱਚ ਇਹਨੂੰ ਖਰੀਦਣ ਜਾਣਾ ਤਾਂ ਤੁਸੀਂ ਇਹਨੂੰ ਹੱਥ ਲਾ ਕੇ ਦੇਖੋ ਕਿ ਬਹੁਤ ਹੀ ਜ਼ਿਆਦਾ ਇਹ weight ਆ ਜਿਹੜਾ ਇਹਦਾ ਲਾਈਟ ਹੋਣਾ ਚਾਹੀਦਾ, ਹੈਵੀ weight ਨਹੀਂ ਹੋਣਾ ਚਾਹੀਦਾ। ਕਈ ਵਾਰ ਪ੍ਰੀ ਰੋਸਟਡ ਵੀ ਆਪਾਂ ਖਰੀਦ ਲੈਂਦੇ ਹਾਂ, ਬਟ ਉਹ ਵੀ ਨਹੀਂ ਕਰਨਾ ਅਸੀਂ ਕੰਮ। ਜਿੰਨੇ ਲਾਈਟ weight ਮਖਾਣੇ ਹੋਣਗੇ, ਫੁੱਲੇ ਫੁੱਲੇ ਵੱਡੇ ਵੱਡੇ ਹੋਣਗੇ, ਤਾਂ ਉਹ ਤਾਜ਼ੇ ਮਖਾਣੇ ਆ, ਬੇਮਖਾਣੇ ਨਹੀਂ ਆ। ਤਾਂ ਇਸ ਤਰ੍ਹਾਂ ਦੇ ਮਖਾਣੇ ਵਧੀਆ ਮਾਰਕੀਟ ਚੋਂ ਲੈ ਕੇ ਆਓ ਤੇ ਉਹਨਾਂ ਦਾ ਆਪਾਂ ਨੂੰ ਬਹੁਤ ਹੀ ਵਧੀਆ ਮਿਲੇ ਰਿਜ਼ਲਟ, ਬਹੁਤ ਵਧੀਆ ਮਿਲੇ। ਇਹ ਆਪਦੇ ਆਪ ਦੇ ਵਿੱਚ ਜਿਹੜਾ ਮਖਾਣੇ ਆ ਇੱਕ ਬਹੁਤ ਹੀ ਜ਼ਿਆਦਾ ਗੁਣਾਂ ਦਾ ਖਜ਼ਾਨਾ ਕਹਿ ਸਕਦੇ ਇਹਨੂੰ ਆਪਾਂ, ਤੇ ਇੰਨਾ ਕੋਈ ਮਹਿੰਗਾ ਵੀ ਨਹੀਂ ਕਿ ਜਿਹਨੂੰ ਆਪਾਂ ਅਫੋਰਡ ਨਹੀਂ ਕਰ ਸਕਦੇ ਹੈਗੇ। ਹਰ ਬਾਡੀ ਇਹਨੂੰ ਇਨਸਾਨ ਆ ਜਿਹੜੇ ਨੂੰ ਖਾ ਸਕਦਾ ਹੈਗਾ, ਬੱਚੇ ਵੀ ਖਾ ਸਕਦੇ ਆ। ਤਾਂ ਇਹਦੇ ਵਿੱਚ ਹੁਣ ਪਹਿਲਾਂ ਸਾਰਿਆਂ ਨੂੰ ਆਪਾਂ ਦੇਖਣਾ ਕਿ ਕਿਵੇਂ ਇਹਨੂੰ ਆਪਾਂ ਕੀ ਕੀ ਇਹਦੇ ਫਾਇਦੇ ਕੀ ਹੈ ਦੱਸੀਏ ਆਪਾਂ। ਨੰਬਰ ਇੱਕ, ਇਹਦੇ ਵਿੱਚ ਪ੍ਰੋਟੀਨ ਬਹੁਤ ਜ਼ਿਆਦਾ ਮਾਤਰਾ 'ਚ ਆ। ਨੰਬਰ ਦੋ, ਇਹਦੇ ਵਿੱਚ ਫਾਈਬਰ ਜਿਹੜਾ ਬਹੁਤ ਜ਼ਿਆਦਾ। ਨੰਬਰ ਤਿੰਨ, ਜਿਹੜੀ ਮੇਨ ਚੀਜ਼ ਇਹਦੇ ਵਿੱਚ ਹੈਗੀ ਆ, ਮਖਾਣੇ ਆ ਉਹ ਐਂਟੀਆਕਸੀਡੈਂਟ ਆ, ਜਿਹੜੇ ਕਿ ਸਾਨੂੰ ਬਿਮਾਰੀਆਂ ਨਾਲ ਲੜਨ ਦੀ ਜ਼ਿਆਦਾ ਸਮਰੱਥਾ ਬਖਸ਼ਦਾ। ਤਾਂ ਇਹ ਅਸੀਂ ਲੈਣਾ ਕਿਵੇਂ ਆ?
ਇਹਨੂੰ ਲੈ ਤੁਸੀਂ ਕਿਸੇ ਵੀ ਰੂਪ ਦੇ ਵਿੱਚ ਲਓ, ਪਰ ਜਦੋਂ ਅਸੀਂ ਇਹਨੂੰ ਇੰਨੀਆਂ ਚੀਜ਼ਾਂ ਵਿੱਚ ਹੁੰਦੀ ਆ ਤਾਂ ਸਾਡੀ ਜਿਹੜੀ ਹੈਲਥ ਆ ਉਹਨੂੰ ਬਹੁਤ ਹੀ ਜ਼ਿਆਦਾ ਇੱਕ ਹੈਲਪ ਮਿਲਦੀ ਆ ਹੈਲਦੀ ਹੈਲਥ ਲੈਣ ਵਾਸਤੇ, ਠੀਕ ਹੈ ਜੀ। ਤਾਂ ਇਹਨੂੰ ਕੀ ਹੈ ਕਿ ਹੋਰ ਦੇਖਾਂ ਦੱਸਾਂ ਤੁਹਾਨੂੰ ਇੱਕ ਜਿਹੜੀ ਚੀਜ਼ ਬਹੁਤ ਜ਼ਿਆਦਾ ਹੁੰਦੀ ਆ ਕਿ ਜਿਵੇਂ ਹੁਣ ਹਾਈ ਬੀ ਪੀ ਆ, ਤਾਂ ਉਹ ਪੋਟਾਸ਼ੀਅਮ ਦੀ ਕਮੀ ਦੇ ਨਾਲ ਜਿਹੜਾ ਸਾਨੂੰ ਹਾਈ ਬੀ ਪੀ ਦੀ ਪ੍ਰੋਬਲਮ ਹੁੰਦੀ ਆ। ਹੁਣ ਦੇਖੀਏ ਕਿ ਕੇਲੇ ਦੇ ਵਿੱਚ ਪੋਟਾਸ਼ੀਅਮ ਬਹੁਤ ਜ਼ਿਆਦਾ, ਅਤੇ ਉਹ ਤਾਂ ਕਹਿੰਦੇ ਵੀ ਦੋ ਕੇਲੇ ਤੁਸੀਂ ਰੋਜ਼ ਖਾਓ ਅਤੇ ਤੁਹਾਡਾ ਪੋਟਾਸ਼ੀਅਮ ਪੂਰਾ ਹੋ ਜਾਊਗਾ, ਬਟ ਕੇਲੇ ਦੇ ਵਿੱਚ ਕੈਲਰੀਜ਼ ਬਹੁਤ ਆ। ਜਿਹਦਾ ਆਪਾਂ weight gain ਕਰਨਾ ਹੁੰਦਾ ਹੋਵੇ ਤਾਂ ਤੁਹਾਨੂੰ ਸ਼ਾਇਦ ਪਤਾ ਹੀ ਆ ਕਿ ਆਪਾਂ ਦੁੱਧ ਦੇ ਵਿੱਚ ਉਹਨੂੰ ਕੇਲੇ ਜਾਂ ਬਨਾਨਾ ਸ਼ੇਕ ਵਗੈਰਾ ਬਣਾ ਕੇ ਦੇ ਦਿੰਦੇ ਹਾਂ। ਬੱਚਾ ਛੋਟਾ ਤਾਂ ਉਹਨੂੰ ਦਹੀਂ 'ਚ ਕੇਲੇ ਮੈ ਮੈਸ਼ ਕਰ ਦਿੰਦੇ ਹਾਂ ਜਾਂ ਦੁੱਧ 'ਚ ਕਰਕੇ ਦੇ ਦਿੰਦੇ ਤਾਂ ਕਿ ਇਹਦਾ ਜਿਹੜਾ ਮਸਲ ਬਣਨ, ਇਹਦਾ weight gain ਕਰੇ। ਪਰ ਆਪਾਂ ਜੇ ਹੁਣ ਆਪਣਾ weight lose ਵੀ ਰੱਖਣਾ ਤਾਂ ਆਪਾਂ ਬਨਾਨਾ ਤਾਂ ਖਾ ਨਹੀਂ ਸਕਦੇ। ਤਾਂ ਇਸ ਕਰਕੇ ਸਾਡੇ ਵਾਸਤੇ ਮਖਾਣੇ ਦੇ ਸਨੈਕਸ ਬਣਾ ਕੇ ਖਾਓ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹਦੇ ਵਿੱਚ ਮੈਗਨੀਸ਼ੀਅਮ ਆ, ਪੋਟਾਸ਼ੀਅਮ ਆ, ਕੈਲਸ਼ੀਅਮ ਦਾ ਬਹੁਤ ਵੱਡਾ ਸਰੋਤ ਆ, ਜਿਹੜੀਆਂ ਕਿ ਸਾਡੀਆਂ ਹੱਡੀਆਂ, ਦੰਦ ਆ, ਜਿਵੇਂ ਜਿਵੇਂ ਸਾਡੀ ਉਮਰ ਵਧੀ ਜਾਂਦੀ ਹੈ ਸਾਡੀਆਂ ਹੱਡੀਆਂ ਵੀਕ ਹੋਈ ਜਾਂਦੀਆਂ, ਕਿਉਂਕਿ ਜਿਹੜਾ ਸਾਡੀ ਬਾਡੀ ਦੇ ਵਿੱਚੋਂ ਕੈਲਸ਼ੀਅਮ ਹੈਗਾ ਉਹ ਘਟਣਾ ਸ਼ੁਰੂ ਹੋ ਜਾਂਦਾ ਹੌਲੀ ਹੌਲੀ, ਖਾਸ ਕਰਕੇ ਲੇਡੀਜ਼ ਦਾ ਤਾਂ ਜਲਦੀ ਕੈਲਸ਼ੀਅਮ, ਕਿਉਂਕਿ ਸਾਡਾ ਬਲੱਡ ਦੇ ਰਾਹੀਂ ਜਿਹੜਾ ਕੈਲਸ਼ੀਅਮ ਹੈਗਾ ਜੇ ਉਹ ਉਹਦੇ ਚੋਂ ਕਈ ਵਾਰ ਹੱਡੀਆਂ ਚੋਂ ਕੈਲਸ਼ੀਅਮ ਬਲੱਡ ਸਾਡਾ ਲੈਣਾ ਸ਼ੁਰੂ ਕਰ ਦਿੰਦਾ। ਤਾਂ ਇਸ ਕਰਕੇ ਸਾਨੂੰ ਮਖਾਣੇ ਖਾਣੇ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਸਾਡੀ ਡਾਈਟ ਦਾ ਇੱਕ ਬਹੁਤ ਹੀ ਜ਼ਿਆਦਾ ਇਹ ਮੇਨ ਪਾਰਟ ਹੈ। ਅਤੇ ਇਹਦੇ ਵਿੱਚ ਇੱਕ ਹੋਰ ਮੈਂ ਤੁਹਾਨੂੰ ਦੱਸਾਂ, ਕਿਉਂਕਿ ਜੇ ਤੁਸੀਂ ਹੈਲਦੀ ਤਰੀਕਾ ਇਹਦੇ ਵਿੱਚ ਹੋਰ ਵੀ ਆਪਾਂ ਲੈ ਸਕਦੇ, ਜਿਵੇਂ ਹੁਣ ਕੋਈ ਸੈਲਡ ਲੈ ਲਿਆ ਹੈ ਨਾ, ਤਾਂ ਉਹਦੇ ਵਿੱਚ ਵੀ ਆਪਾਂ ਮਖਾਣੇ ਪਾ ਕੇ ਖਾ ਸਕਦੇ ਹਾਂ। ਅਗਰ ਤੁਸੀਂ ਕੋਈ ਚਨਾ ਸੂਪ ਘਰੇ ਲੈਂਦੇ ਹੋ, ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਵੈਜੀਟੇਬਲ ਸੂਪ ਲੈਂਦੇ ਹੋ, ਤਾਂ ਉਹਦੇ ਵਿੱਚ ਵੀ ਮਖਾਣੇ ਜਿਹੜੇ ਹੈਗੇ ਆ ਬਹੁਤ ਜ਼ਿਆਦਾ ਜ਼ਰੂਰੀ ਹੈਗੇ। ਅਗਰ ਸਾਨੂੰ ਚਾਰ ਕੁ ਵਜੇ ਕੋਈ ਭੁੱਖ ਲੱਗਦੀ ਹੈ, ਆਪਾਂ ਜਿਹਨੂੰ ਈਵਨਿੰਗ ਨਾਸ਼ਤਾ ਵੀ ਕਹਿ ਦਿੰਦੇ ਆ, ਈਵਨਿੰਗ ਕਹਿ ਦਈਏ ਹੈ ਨਾ, ਤਾਂ ਉਦੋਂ ਅਸੀਂ ਕੀ ਲੈਣਾ? ਤੁਸੀਂ ਇੱਕ ਪੂਰਾ ਪੈਕਟ, ਜ਼ਿਆਦਾ ਨਾ ਲੈ ਕੇ ਆਓ, ਤਿੰਨ ਸੌ ਗ੍ਰਾਮ ਦਾ ਪੂਰਾ ਬੰਦ ਪੈਕਟ ਮਿਲ ਜਾਂਦਾ ਬਹੁਤ ਵਧੀਆ ਵਾਲੇ ਮਖਾਣੇ। ਦੇਸੀ ਘਿਓ ਦਾ ਚਾ ਪਾਓ ਉਹਦੇ ਅਕੋਰਡਿੰਗ ਨੋਨ ਸਟਿਕ ਪੈਨ ਦੇ ਵਿੱਚ, ਤਾਂ ਇਹਨੂੰ ਵਧੀਆ ਰੋਸਟ ਕਰੋ। ਓਨੀ ਦੇਰ ਤੱਕ ਇਹਨੂੰ ਰੋਸਟ ਕਰਨਾ, ਉਹਨੂੰ ਤੋੜ ਕੇ ਦੇਖੋ ਕਿ ਇਹ ਜਦੋਂ ਕਰੰਚੀ ਹੋ ਜੇ ਅਤੇ ਆਪਣੇ ਆਪ ਭੁਰਨਾ ਸ਼ੁਰੂ ਹੋ ਜਾਵੇ। ਫਿਰ ਤੁਸੀਂ ਇਹਦੇ ਉੱਪਰ ਥੋੜ੍ਹਾ ਜਿਹਾ ਕਾਲਾ ਨਮਕ, ਜੀਰਾ ਪਾਊਡਰ, ਕੋਈ ਹੋਰ ਮਸਾਲਾ ਤੁਹਾਡੇ ਕੋਲੇ ਪਿਆ ਉਹ ਪਾ ਲਓ, ਹੈ ਨਾ। ਤਾਂ ਇਹਨੂੰ ਤੁਸੀਂ ਇਸ ਤਰ੍ਹਾਂ ਹਿਲਾ ਕੇ ਕੱਚ ਦੇ ਕੰਟੇਨਰ ਦੇ ਵਿੱਚ ਇਹਨੂੰ ਪਾ ਕੇ ਰੱਖ ਲਓ। ਤਾਂ ਤੁਸੀਂ ਇਹਨੂੰ ਡੇਲੀ ਚਾਰ ਵਜੇ ਆਪਣੀ ਕੋਈ ਚਾਹ ਪੀਂਦੇ ਆ, ਲੱਸੀ ਪੀਂਦੇ, ਕੌਫੀ ਪੀਂਦੇ, ਕੁਛ ਵੀ ਕੋਈ ਡਰਿੰਕ ਲੈਂਦੇ ਆ, ਕੋਲਡ ਕੌਫੀ ਲੈਂਦੇ ਆ, ਤਾਂ ਉਸ ਤੋਂ ਪਹਿਲਾਂ ਤੁਸੀਂ ਇਹ ਇੱਕ ਮੁੱਠੀ, ਜਾਣੀ ਕਿ ਜਿਹੜੀ ਸਾਡੀ ਡੇਲੀ ਨੀਡ ਆ ਇਹਦੀ, ਉਹ ਅਠਾਈ ਗ੍ਰਾਮ ਮਖਾਣੇ ਸਾਡੀ ਨੀਡ ਹੈ ਡੇਲੀ, ਕਿਉਂਕਿ ਇਹਦੇ ਵਿੱਚੋਂ ਅਗਰ ਅਸੀਂ ਅਠਾਈ ਗ੍ਰਾਮ ਮਖਾਣੇ ਲੈਂਦੇ ਹਾਂ ਤਾਂ ਸਾਡਾ ਇਹ ਡੇਲੀ ਜਿਹੜੀ ਸਾਡੀ ਨੀਡ ਹੈਗੀ ਇਹ ਪੂਰੀ ਕਰਦਾ। ਰੋਸਟ ਕਰੋ ਇਹਨੂੰ, ਦੇਸੀ ਘਿਓ ਸਨੈਕਸ ਬਣਾ ਕੇ ਰੱਖੋ, ਇੱਕ ਮੁੱਠੀ ਭਰੋ ਤੇ ਖਾ ਲਓ। ਅਸੀਂ ਆਪਣੀ ਡੇਲੀ ਨੀਡ ਆ ਜਿਹੜੀ ਅਠਾਈ ਗ੍ਰਾਮ ਇਹਦੀ ਇਸ ਤਰ੍ਹਾਂ ਪੂਰੀ ਕਰਦੇ ਹਾਂ, ਚਾਹੇ ਅਸੀਂ ਇੱਕ ਮੁੱਠੀ ਭਰ ਕੇ ਸਲਾਦ 'ਚ ਪਾ ਲਈ, ਇੱਕ ਮੁੱਠੀ ਭਰ ਕੇ ਜਿਹੜੀ ਅਸੀਂ ਰੋਸਟ ਕਰਕੇ ਰੱਖੇ ਆ ਨਮਕ ਵਗੈਰਾ ਲਗਾ ਕੇ, ਜਾਂ ਅਸੀਂ ਕੋਈ ਵੀ ਫਰੂਟ ਖਾਂਦੇ ਹਾਂ ਤਾਂ ਉਹਦੇ ਵਿੱਚ ਫਰੂਟ ਕੱਟਿਆ ਕੱਟ ਕੇ ਇੱਕ ਮੁੱਠੀ ਉਹ 'ਚ ਪਾ ਲਈ। ਕੁਛ ਵੀ ਨਹੀਂ ਖਾਂਦੇ ਤਾਂ ਈਵਨਿੰਗ ਟੀ ਕੌਫੀ ਜੋ ਵੀ ਲੈਂਦੇ ਹਾਂ ਅਸੀਂ, ਉਹਦੇ ਨਾਲ ਇੱਕ ਮੁੱਠੀ ਲੈ ਲਈ, ਤਾਂ ਸਾਡੀ ਜਿਹੜੀ ਹੈ ਪੋਟਾਸ਼ੀਅਮ, ਮੈਗਨੀਸ਼ੀਅਮ, ਕੈਲਸ਼ੀਅਮ, ਪ੍ਰੋਟੀਨ ਹੈ ਨਾ, ਐਂਟੀਆਕਸੀਡੈਂਟ, ਸਾਰੀਆਂ ਸਾਡੀਆਂ ਘਾਟ ਆ ਜਿਹੜੀ ਉਹ ਅਠਾਈ ਗ੍ਰਾਮ ਡੇਲੀ ਦੀ ਸਾਡੀ ਘਾਟ ਉਹ ਪੂਰੀ ਹੋ ਗਈ। ਅਤੇ ਤੁਸੀਂ ਦੇਖੋਗੇ ਕਿ ਦਿਨਾਂ ਦੇ ਵਿੱਚ ਤੁਹਾਨੂੰ ਮਹਿਸੂਸ ਹੋਊਗਾ, ਪਰ ਇਹ ਨਹੀਂ ਵੀ ਅੱਜ ਅਸੀਂ ਇੱਕ ਮੁੱਠੀ ਖਾਧੀ ਤਾਂ ਸਵੇਰੇ ਅਸੀਂ ਉੱਠੇ ਹਾਂ ਤਾਂ ਸਾਨੂੰ ਕਹਿੰਦੇ ਸਾਡੀਆਂ ਤਾਂ ਹੱਡੀਆਂ ਉਵੇਂ ਦੁਖੀ ਜਾਂਦੀਆਂ ਸੀ, ਕੀ ਕਰੀਏ, ਹੈ ਨਾ। ਤਾਂ ਇਹਨੂੰ ਅਸੀਂ ਡੇਲੀ ਦਾ ਪਾਰਟ ਬਣਾਉਣਾ। ਜਿਹੜੀਆਂ ਇੱਦਾਂ ਦੀਆਂ ਚੀਜ਼ਾਂ ਉਹ ਥੋੜ੍ਹਾ ਟਾਈਮ ਲੈਂਦੀਆਂ, ਠੀਕ ਆ। ਤਾਂ ਤੁਸੀਂ ਇਹਨੂੰ ਆਪਣਾ ਜਿਵੇਂ ਆਪਾਂ ਰੋਟੀ ਮਰਦੇ ਦਮ ਤੱਕ ਖਾਂਦੇ ਹਾਂ, ਇਹ ਵੀ ਸਾਡੀ ਇੱਕ ਰੋਟੀ ਆ। ਅਤੇ ਇਹੀ ਮੈਂ ਕਹੂੰਗੀ, ਰੋਟੀ ਦਾ ਧਿਆਨ ਘੱਟ ਤੋਂ ਘੱਟ ਕਰੋ। ਮੈਂ ਚੌਵੀ ਘੰਟਿਆਂ ਬਾਅਦ ਸਿਰਫ ਦੋ ਫੁਲਕੇ ਖਾਂਦੀ ਹਾਂ, ਉਹ ਵੀ ਇਕੱਲੀ ਕਣਕ ਦੇ ਨਹੀਂ ਖਾਂਦੇ, ਮਿਲਟਸ ਵਗੈਰਾ ਯੂਜ਼ ਕਰਦੇ ਹਾਂ। ਮੈਂ ਅੱਗੇ ਵੀ ਕਈ ਵਾਰ ਆਪਣੀ ਵੀਡੀਓਜ਼ ਦੇ ਵਿੱਚ ਤੁਹਾਡੇ ਨਾਲ ਗੱਲ ਇਹ ਸ਼ੇਅਰ ਕੀਤੀ ਆ, ਔਰ ਤੁਹਾਨੂੰ ਮੈਂ ਇੱਕ ਮਿਲਟਸ ਦਾ ਬਣਾ ਕੇ ਵੀ ਦੱਸਿਆ ਹੋਇਆ ਮੈਂ ਵੀ ਰੋਟੀ ਉਹਦੀ ਕਿਵੇਂ ਬਣਦੀ ਆ। ਦੋ ਤਿੰਨ ਵੀਡੀਓਜ਼ ਹੈਗੀਆਂ ਮੇਰੀਆਂ ਉਹ ਰੋਟੀ ਵਾਲੀਆਂ, ਤੁਸੀਂ ਉਹ ਦੇਖਿਓ ਔਰ ਠੀਕ ਆ, ਵਧੀਆ, ਠੀਕ ਹੈ ਨਾ। ਬਾਕੀ ਹੈਲਦੀ ਆ ਮੈਂ, ਕੋਈ ਚੱਕਰ ਨਹੀਂ ਹੈਗਾ। ਅਤੇ ਤੁਸੀਂ ਜ਼ਰੂਰ ਮੇਰੀ ਇਹ ਇਨਫੋਰਮੇਸ਼ਨ ਲੈ ਕੇ ਪੂਰੀ ਫੁੱਲ ਵਾਚ ਵੀਡੀਓ ਕਰਿਆ ਕਰੋ, ਸੁਣਿਆ ਕਰੋ ਅਤੇ ਆਪਣੇ 'ਤੇ ਅਪਲਾਈ ਜ਼ਰੂਰ ਕਰੋ। ਕੋਈ ਮਹਿੰਗੀ ਚੀਜ਼ ਨਹੀਂ ਹੈਗੀ, ਕੋਈ ਮਾੜੀ ਚੀਜ਼ ਨਹੀਂ ਹੈਗੀ, ਵੀ ਇਹ ਕੋਈ ਦਵਾਈ ਨਹੀਂ ਹੈਗੀ। ਜਸਟ ਆਪਾਂ ਜਿਵੇਂ ਅੱਗੇ ਖਾਣਾ ਖਾਂਦੇ ਹਾਂ ਤਾਂ ਉਵੇਂ ਇਹ ਸਾਡਾ ਖਾਣਾ ਹੈਗਾ ਇੱਕ ਹਿਸਾਬ ਦਾ। ਤਾਂ thank you so much, all the best. ਮਿਲਦੇ ਹਾਂ ਫਿਰ ਇੱਕ ਬਹੁਤ ਹੀ ਵਧੀਆ ਅਤੇ ਨਵੀਂ ਇਨਫੋਰਮੇਸ਼ਨ ਦੇ ਨਾਲ। Good bye, God bless you.